ਪਾਣੀ ਵਿੱਚ ਦਰਿਆ ਲੰਘ ਜਾਂਦਾ, ਕਦੇ ਵਾਪਸ ਨਹੀਂ ਆਉਂਦਾ ਫੇਰ ਮੁੜ ਕੇ। ਜ਼ਿੰਦਗੀ ਵਿੱਚ ਮਿਲੀਏ ਭਾਵੇਂ ਲੱਖ ਵਾਰੀ, ਸ਼ਾਇਦ ਬੈਠੀਏ ਨਾ ਫੇਰ ਜੁੜ ਕੇ। ਪਾਣੀ ਵਿੱਚ ਦਰਿਆ ਲੰਘ ਜਾਂਦਾ, ਕਦੇ ਵਾਪਸ ਨਹੀਂ ਆਉਂਦਾ ਫੇਰ ਮੁੜ ਕੇ। ਜ਼ਿੰਦਗੀ ਵਿੱਚ ਮਿਲੀਏ ਭਾਵੇਂ ਲੱਖ ਵਾਰੀ, ਸ਼ਾਇਦ ਬੈਠੀਏ ਨਾ ਫੇਰ ਜੁੜ ਕੇ। ਸੋ ਦੋਸਤੋ, ਇਹ ਸਤਰਾਂ ਉਦੋਂ ਢੁਕਦੀਆਂ ਨੇ ਜਦੋਂ ਆਪਾਂ ਇਕੱਠੇ ਜੁੜ ਕੇ ਬੈਠੇ ਹੁੰਦੇ ਆ ਤੇ ਉਸ ਤੋਂ ਬਾਅਦ ਆਪਾਂ ਫਿਰ ਅਲੱਗ-ਅਲੱਗ ਥਾਵਾਂ ਤੇ ਆਪੋ ਆਪਣੇ ਕੰਮਾਂ ਧੰਦਿਆਂ 'ਚ ਲੱਗ ਜਾਈਦਾ। ਉਦੋਂ ਇਹ ਸਤਰਾਂ, ਜਾਂ ਆਪਾਂ ਇਕੱਠੇ ਪੜ੍ਹਦੇ ਹੁੰਦੇ ਆ ਜਦੋਂ, ਉਸ ਤੋਂ ਬਾਅਦ ਆਪਾਂ ਪੜ੍ਹਾਈ ਛੱਡ ਦਿੰਦੇ ਆ, ਕੋਈ ਆਪਦਾ ਕੰਮ ਕਾਰ ਕਰਨ ਲੱਗ ਪੈਂਦਾ, ਕੋਈ ਕਿਤੇ ਚਲਾ ਜਾਂਦਾ, ਕੋਈ ਕਿਤੇ। ਉਦੋਂ ਇਹ ਸਤਰਾਂ ਢੁਕਦੀਆਂ ਨੇ। ਪਾਣੀ ਵਿੱਚ ਦਰਿਆ ਲੰਘ ਜਾਂਦਾ, ਕਦੇ ਵਾਪਸ ਨਹੀਂ ਆਉਂਦਾ ਫੇਰ ਮੁੜ ਕੇ। ਜ਼ਿੰਦਗੀ ਵਿੱਚ ਮਿਲੀਏ ਭਾਵੇਂ ਲੱਖ ਵਾਰੀ, ਸ਼ਾਇਦ ਬੈਠੀਏ ਨਾ ਫੇਰ ਇਕੱਠੇ ਜੁੜ ਕੇ। ਸੋ ਚੰਗੀਆਂ ਲੱਗੀਆਂ ਸਤਰਾਂ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਧੰਨਵਾਦ ਦੋਸਤੋ।